ਤੇ ਬਦਲੇ ਗਏ। ਹੁਣ ਉਹ ਸੰਜੇ ਕੰਵਰ ਨੇ ਇਹ ਨਾਂ ਲਿਆ ਵੀ ਜਿਹੜੇ ਮੈਂ ਪੈਸੇ ਦੀ ਲੈਣ ਦੇਣ ਕਰਦਾ ਸੀ, ਇਹ ਬੜੇ ਬੜੇ ਅਖਬਾਰਾਂ 'ਚ ਪ੍ਰਕਾਸ਼ਿਤ ਹੋਈ ਆ ਵੀ ਮੈਂ ਉਹ ਪੈਸੇ ਪਹਿਲੇ ਕਮਿਸ਼ਨਰ ਨੂੰ ਵੀ, ਜਿਹੜੇ ਇਸ ਵੇਲੇ ਮੌਜੂਦਾ ਕਮਿਸ਼ਨਰ ਨੇ, ਇਹ ਮੈਂ ਨਹੀਂ ਕਹਿ ਰਿਹਾ, ਇਹ ਸੰਜੇ ਕੰਵਰ ਵਿਜੀਲੈਂਸ ਦੀ ਰਿਪੋਰਟ ਆ, ਵਿਜੀਲੈਂਸ ਨੂੰ ਇਹ ਕਹਿ ਰਹੇ ਆ ਵੀ ਮੈਂ ਜਿਹੜਾ ਉਰੇ ਕਮਿਸ਼ਨਰ ਕਾਰਪੋਰੇਸ਼ਨ ਆ, ਉਹਨਾਂ ਨੇ ਜਿਮਨੀ ਚ ਕਿਹਾ ਵੀ ਮੈਂ ਜਿਹੜੀ ਮੇਰੀ ਸਾਂਝ ਗਾਂਠ ਸੀ ਉਹ ਠੇਕੇਦਾਰਾਂ ਨੇ ਕਿਹਾ ਹੈ ਵੀ ਸਾਨੂੰ ਭਾਈ ਇਹ ਪੈਸੇ ਅਸੀਂ ਦੋਨਾਂ ਨੂੰ ਕਾਰਪੋਰੇਸ਼ਨ ਦੇ ਨੂੰ, ਤੇ ਉਹਦਾ ਅੱਜ ਤੱਕ ਕੀ ਹੋਇਆ ਜੀ? ਉਹਦਾ ਦੂਜਾ ਜਵਾਬ ਇੱਥੋਂ ਪਤਾ ਲੱਗਦਾ ਵੀ ਇਹ ਕਰਪਸ਼ਨ 'ਚ ਲਿਪਤ ਨੇ। ਤੇ ਸੰਜੇ ਕੰਵਰ ਉਹ ਪ੍ਰੂਵ ਕਰਦਾ ਵੀ ਇਹ ਤਿੰਨ ਸਾਲ ਤਿੰਨ ਸਾਲ ਸਮਾਰਟ ਸਿਟੀ ਦੇ ਤੇ ਲੋਕਲ ਬਾਡੀਜ਼ ਦੇ ਮਹਿਕਮੇ ਦੇ ਉਹ ਸਾਰੇ ਟੈਂਡਰ ਜਿੰਨੇ ਵੀ ਦਿੱਤੇ ਆ ਉਹਦੀ ਪੜਤਾਲ ਹੋਣੀ ਚਾਹੀਦੀ ਹੈ। ਕਿੰਨੇ ਕਿੰਨੇ ਪੈਸੇ ਆਮ ਆਦਮੀ ਦੇ ਲੀਡਰਾਂ ਕੋਲ ਗਏ ਆ, ਕਿੰਨੇ ਕਿੰਨੇ ਸਰਕਾਰ ਕੋਲ ਗਏ ਆ, ਕਿੰਨੇ ਸੀਐਮ ਦੇ ਘਰ ਗਏ ਆ, ਪਤਾ ਲੱਗਣਾ ਚਾਹੀਦਾ। ਸਭ ਤੋਂ ਵੱਡਾ ਸ਼ਹਿਰ ਤਾਂ ਇਹੀ ਆ, ਸਭ ਤੋਂ ਜ਼ਿਆਦਾ ਪੈਸੇ ਉਰੇ ਹੀ ਨੇ ਕਾਰਪੋਰੇਸ਼ਨ ਕੋਲ, ਗਲਾਡਾ ਕੋਲ। ਉਦੋਂ ਬਾਅਦ ਇੱਕ ਹੋਰ ਮੈਂ ਉਹ ਵੀ ਵੀਡੀਓ ਤੁਹਾਨੂੰ ਸੁਣਾ ਦਿੰਨਾ ਜਿਹੜਾ ਕਿ ਬਹੁਤ ਬੜਾ, ਮੈਂ ਤਾਂ ਇਹ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਜਿੱਦਣ ਮੈਂ ਆਇਆ, ਜਿੱਦਣ ਟਿਕਟ ਦਿੱਤਾ ਉਦੋਂ ਹੀ ਮੈਂ ਕਿਹਾ ਸੀ ਵੀ ਸਿਰਫ ਰਾਜ ਸਭਾ ਖੋਹਣੀ ਆ। ਜਦੋਂ ਇਹਨਾਂ ਨੇ ਡਿਕਲੇਅਰ ਪਿਛਲੀ ਵਾਰ ਉੱਥੇ ਕੀਤਾ, ਜਦੋਂ ਅਸੀਂ ਸਾਰੇ ਜਲੰਧਰ ਦੀ ਇਲੈਕਸ਼ਨ 'ਚ ਲੱਗੇ ਹੋਏ ਸੀ, ਉੱਥੇ ਵੀ ਇਹ ਗੱਲ ਪਹਿਲਾਂ ਕਹੀ ਵੀ ਅਸੀਂ ਮੰਤਰੀ ਬਣਾਵਾਂਗੇ ਜੀ। ਉਹ ਵੀ ਉਰੇ ਕੰਪੇਨ ਕਰ ਰਹੇ ਆ ਭਗਤ ਸਾਹਿਬ। ਹੁਣ ਇਹਨਾਂ ਨੇ ਜਦੋਂ ਖੁਸਰ ਪੁਸਰ ਹੋਈ ਵੀ ਆਹ ਜਿਹੜਾ ਬਾਈ ਇਲੈਕਸ਼ਨ ਲੜ ਰਹੇ ਆ ਵੀ ਇਹਨੂੰ ਅਸੀਂ ਮੰਤਰੀ ਬਣਾਵਾਂਗੇ, ਕਿਹਾ ਕਿਸੇ ਨੇ ਨਹੀਂ, ਪਰ ਸਾਰੇ ਐਮਐਲਏ ਨੇ, ਸਾਰੇ ਐਮਐਲਏ ਨੇ ਉਹ ਕਹਿੰਦੇ ਜੀ ਫਿਰ ਅਸੀਂ ਨਾ ਅਸੀਂ ਵੀ ਕਿਸੇ ਨਾ ਕਿਸੇ ਬਹਾਨੇ ਨਾਲ ਬਾਈ ਇਲੈਕਸ਼ਨ ਹੀ ਕਰਾ ਲੈਂਦੇ ਆ, ਜੇ ਮੰਤਰੀ ਤਾਂ ਊਂ ਤਾਂ ਬਣਨਾ ਨਹੀਂ। ਤੇ ਚੀਫ ਮਿਨਿਸਟਰ ਨੂੰ ਕੱਲ ਦੇਖਿਆ ਵੀ ਨਾ ਉਰੇ ਪੱਪੀ ਮਦਦ ਕਰ ਰਿਹਾ, ਨਾ ਉਰੇ ਬੱਗਾ ਮਦਦ ਕਰ ਰਿਹਾ, ਨਾ ਉਰੇ ਸਿੱਧੂ ਮਦਦ ਕਰ ਰਿਹਾ, ਨਾ ਉਰੇ ਭੋਲਾ ਜੀ ਮਦਦ ਕਰ ਰਹੇ ਆ। ਫੇਰ ਕੱਲ ਕੀ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਜਦੋਂ ਪੁੱਛਿਆ ਤੁਸੀਂ, ਉਹ ਪੁੱਛ ਰਹੇ ਹੋ ਤੁਸੀਂ ਵੀ ਕੀ ਸੰਜੀਵ ਅਰੋੜਾ ਨੂੰ ਤੁਸੀਂ ਵਾਅਦਾ ਕੀਤਾ ਸੀ ਮੰਤਰੀ ਬਣਾਉਂਗੇ, ਜਦੋਂ ਉਹ
ਆਮ ਆਦਮੀ ਪਾਰਟੀ ਤਾਂ ਖਾਸ ਤੌਰ ਤੇ ਉਮੀਦ ਹਮੇ ਉਮੀਦ।
ਹੈ, ਉਸੇ ਦੁਨੀਆ ਚੱਲਦੀ ਹੈ ਕਿ ਕਿਸੇ ਦੇ ਵਿੱਚ ਝੰਡੀ ਲੱਗ ਸਕਦੀ ਹੈ, ਇਹ 'ਚ ਕਿਹੜੀ ਗੱਲ?
ਉਹ ਕਹਿੰਦੇ ਭਾਈ ਬਿਲਕੁਲ ਇਹ ਕੋਈ ਐਸੀ ਗੱਲ ਨਹੀਂ ਗੀ, ਆਮ ਆਦਮੀ ਪਾਰਟੀ ਤਾਂ ਬਿਲਕੁਲ ਹੀ ਐਸੀ ਕੋਈ ਗੱਲ ਨਹੀਂ ਗੀ ਵੀ ਕਿਸੇ ਨੂੰ ਵੀ ਲੱਗ ਸਕਦੀ ਹੈ। ਤੇ ਇਸ ਕਰਕੇ ਕੱਲ ਇਹ ਕਲੈਰਿਟੀ ਦੇ ਗਏ ਉਹ। ਬਾਰ-ਬਾਰ ਮੀਡੀਆ ਨੇ ਪੁੱਛਿਆ ਅਰੋੜਾ ਜੀ ਬਾਰੇ, ਉਹ ਸਵਾਲ ਕਰਵਾ ਰਹੇ ਸੀ ਅਰੋੜਾ ਜੀ ਤੇ ਨਾਲ ਖੜੇ ਸੀ, ਉਹ ਕਹਿੰਦੇ ਬਿਲਕੁਲ। ਹੁਣ ਜਿਹੜੀ ਤੁਸੀਂ ਖਬਰਾਂ ਲੱਗ ਰਹੀਆਂ ਸੀ, ਆਮ ਆਦਮੀ ਕਹਿ ਰਿਹਾ ਸੀ ਵੀ ਜੀ ਡਿਪਟੀ ਚੀਫ ਮਿਨਿਸਟਰ, ਮੰਤਰੀ ਦੀ ਝੰਡੀ, ਫਲਾਨਾ ਮਹਿਕਮਾ, ਸਭ ਚੀਜ਼ਾਂ ਖਤਮ। ਸਿਰਫ ਤੇ ਸਿਰਫ ਉਹਨਾਂ ਦੀ ਰਾਜ ਸਭਾ, ਜਦੋਂ ਉਹਨਾਂ ਨੇ ਉਹਨਾਂ ਨੂੰ ਐਮਐਲਏ ਦੀ ਟਿਕਟ ਲਈ ਖੜਾਉਣਾ ਸੀ, ਰਾਜ ਸਭਾ ਲੈਣੀ ਸੀ, ਉਹ ਪ੍ਰਚਾਰ ਉਹਨਾਂ ਨੂੰ ਪ੍ਰਚਾਰ ਕੇ, ਜਿਵੇਂ ਜਵਾਕ ਨੂੰ ਪੁਚਕਾਰ ਕੇ ਪੁਚਕਾਰ ਕੇ ਚੂਰੀ ਦੇਤੀ ਤੇ ਮੁੜ ਕੇ ਉਦੋਂ ਬਾਅਦ ਹੁਣ ਮਾਂਜਾ ਲਾਤਾ, ਸਭ ਚੀਜ਼ ਤੋਂ ਮੁੱਕਰ ਗਏ। ਹੁਣ ਅਰੋੜਾ ਸਾਹਿਬ, ਮੈਂ ਤਾਂ ਇਹ ਬੇਨਤੀ ਕਰਦਾ, ਆਪਣੇ ਆਪ ਆਪ ਹੀ ਕਹਿ ਦਿਓ ਵੀ ਭਾਈ ਮੈਨੂੰ ਵੋਟਾਂ ਨਾ ਪਾਇਓ। ਮੈਂ ਊਂ ਕਹਿਣਾ ਲੁਧਿਆਣੇ ਵਾਲਿਆਂ ਨੂੰ ਵੀ ਇੱਕ ਰਾਜ ਸਭਾ ਆਪਣੇ ਹੱਥੋਂ ਚਲੀ ਜਾਊਗੀ, ਕਿਉਂ ਤੁਸੀਂ ਇਹਨਾਂ ਨੂੰ ਵੋਟ ਪਾ ਕੇ ਖਰਾਬ ਕਰਨੀ ਹੈ? ਐਮਐਲਏ ਤਾਂ ਜਿੱਥੇ ਪਚਾਨਵੇਂ ਫਿਰਦੇ ਆ, ਛਿਆਨਵੇਂ ਫਿਰਦੇ ਆ, ਸਤਾਨਵੇਂ ਇਹ ਫਿਰ ਜਾਣਗੇ, ਕੀ ਫਰਕ ਪੈਣ ਲੱਗਿਆ? ਰਾਜ ਸਭਾ ਦੇ ਵਿੱਚ, ਰਾਜ ਸਭਾ ਤਾਂ ਕੁੱਲ ਤਿੰਨ ਸੌ ਕੁਛ ਹੁੰਦੀਆਂ ਏ, ਉਹ ਇਹਨਾਂ ਨੂੰ ਮਿਲੀ ਹੋਈ ਆ, ਉਹ ਵੀ ਪੰਜਾਬ ਦਿਆਂ ਨੂੰ, ਮੁੜ ਕੇ ਕੇਜਰੀਵਾਲ ਵਰਗੇ ਨੇ ਲੈ ਜਾਣੀਆਂ, ਆਪਾਂ ਨੂੰ ਕੀ ਮਿਲੂਗਾ ਇਹ 'ਚ? ਇਸ ਕਰਕੇ ਐਮਐਲਏ ਜਿੱਥੇ ਪਚਾਨਵੇਂ ਫਿਰਦੇ ਆ, ਉੱਥੇ ਛਿਆਨਵੇਂ ਸਤਾਨਵੇਂ ਐਮਐਲਏ ਬਣਾਉਣ ਖਾਤਰ ਵੋਟ ਖਰਾਬ ਨਹੀਂ ਕਰਨੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ। ਦੂਜੀ ਆਸ਼ੂ ਜੀ ਨੇ ਦੂਜੇ ਪਾਸੇ, ਭਾਰਤ ਆਸ਼ੂ ਜੀ, ਉਹਨਾਂ ਦਾ ਤਾਂ ਮੈਂ ਹੈਰਾਨ ਪਾਰਟੀ ਨੂੰ ਬਈ ਵੋਟ ਪਾਉਣੀ ਆ ਕਿ ਕਲੇਸ਼ ਸਹੇੜਨਾ, ਇਹ ਦੇਖ ਲਓ। ਜੇ ਕਾਂਗਰਸ ਨੂੰ ਵੋਟ ਪਾਉਣੀ ਹੈ ਕਿਸੇ ਵੈਸਟ ਹਲਕੇ ਨੇ, ਇਹਦਾ ਮਤਲਬ ਆਪਣੇ ਗਲ ਕਲੇਸ਼ ਪਾਉਣਾ। ਜੇ ਦਉਨੇ ਹੋ ਬੀਜੇਪੀ ਜਿੱਤਣ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਵੀ ਮਿਲਣੇ ਆ, ਤੁਸੀਂ ਕੱਲਾ ਜੀਵਨ ਗੁਪਤਾ ਜੀ ਨੂੰ ਨਹੀਂ ਜਿਤਾਉਣਾ। ਜੀਵਨ ਗੁਪਤਾ ਜੀ ਮੈਂ ਆਪਣੇ ਵੇਲੇ ਵੀ ਕਹਿੰਦਾ ਸੀ, ਉਦੋਂ ਤਾਂ ਚਲੋ ਹਜੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨਹੀਂ ਸੀ, ਫੈਸਲਾ ਨਹੀਂ ਸੀ, ਲੋਕਾਂ ਦੇ ਮਨ 'ਚ ਕੋਈ ਸ਼ੰਕੇ ਹੋਣਗੇ। ਹੁਣ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹੋਏ ਆ ਮੋਦੀ ਜੀ, ਉਹਨਾਂ ਨੇ ਰਹਿਣਾ ਉਨੱਤੀ ਤੱਕ। ਨਾਲ ਜਿਹੜਾ ਤੁਸੀਂ ਕਹਿੰਦੇ ਹੋ ਲੇਬਰਾਂ ਦੀ, ਕੰਮਾਂ ਦੀ, ਇੰਡਸਟਰੀ ਦੀ, ਨਾਲ ਸਾਡੇ ਕੋਲ ਉੱਤਰਾਖੰਡ ਦਾ ਸੀਐਮ ਵੀ ਨਾਲ ਆਉਣਾ, ਯੂਪੀ ਦਾ ਸੀਐਮ ਵੀ ਸਾਡੇ ਨਾਲ ਆਉਣਾ, ਹਰਿਆਣੇ ਦਾ ਸੀਐਮ ਵੀ ਸਾਡੇ ਨਾਲ ਆਉਣਾ, ਰਾਜਸਥਾਨ ਦਾ ਸੀਐਮ ਵੀ ਸਾਡੇ ਨਾਲ ਆਉਣਾ, ਮੱਧ ਪ੍ਰਦੇਸ਼ ਦਾ ਸੀਐਮ ਵੀ ਸਾਡੇ ਨਾਲ ਆਉਣਾ, ਗੋਆ ਦਾ ਸੀਐਮ ਵੀ ਸਾਡੇ ਨਾਲ ਆਉਣਾ, ਗੁਜਰਾਤ ਦਾ ਸੀਐਮ ਵੀ ਸਾਡੇ ਨਾਲ ਆਉਣਾ, ਮਹਾਰਾਸ਼ਟਰ ਦਾ ਸੀਐਮ ਵੀ ਸਾਡੇ ਨਾਲ ਆਉਣਾ। ਸਾਰਿਆਂ ਨੂੰ ਬਿਠਾ ਦਾਂਗੇ ਉਰੇ ਲਿਆ ਕੇ ਜਿਵੇਂ ਅਸੀਂ ਬੈਠੇ ਆ। ਹਰ ਚੀਜ਼, ਜਿਹੜੀ ਵੀ ਚੀਜ਼ ਪੰਜਾਬ ਨੂੰ ਚਾਹੀਦੀ ਹੋਊਗੀ, ਉਹ ਸਭ ਸੂਬਿਆਂ ਤੇ ਹੋ ਰਿਹਾ, ਕਿਉਂਕਿ ਸਭ ਨੂੰ ਪਿਆਰ ਆ ਪੰਜਾਬ ਨਾਲ। ਇਹਨਾਂ ਦੇ ਪੱਲੇ ਕੀ ਆ? ਇੱਕ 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 ਦਿੱਲੀ ਸੀ, ਉਹ ਵੀ ਵਿਹਲੇ ਕਰਕੇ ਤੋਰ ਤੇ। ਇੱਧਰ ਖਜ਼ਾਨੇ ਹੀ ਖਜ਼ਾਨੇ ਆ ਭਰੇ ਪਏ ਆ, ਜੋ ਮਰਜ਼ੀ ਲੈ ਲਿਓ, ਜੋ ਮਰਜ਼ੀ ਲੈ ਲਿਓ। ਕਿਸੇ ਮੁੱਖ ਮੰਤਰੀ ਤੁਹਾਨੂੰ ਕਹਿਣਾ ਵੀ ਨਾ ਨਹੀਂ ਕਰਦਾ।
ਅਗਰ ਉਸ ਟਾਈਮ ਚਰਨਜੀਤ ਚੰਨੀ ਜੀ ਨਾਲ ਹੁੰਦੇ ਤਾਂ ਮੰਤਰੀ ਮੋਦੀ ਤਾਂ ਉਸ ਦਾ ਉਸ ਤੋਂ ਇੰਡਸਟਰੀ ਕਾਫੀ ਲਾਭ ਦਾ, ਪੰਜਾਬ ਨੂੰ ਕਾਫੀ ਲਾਭ।
ਚੰਨੀ ਦਾ ਬੇੜਾ ਬੈਠਿਆ ਏ, ਚੰਨੀ ਦਾ ਬੇੜਾ। ਇਹੀ ਚੰਨੀ ਆ ਜਿਹੜਾ ਹੁਣ ਵੀ ਸੀ ਡਬਲਿਊ ਸੀ ਮੀਟਿੰਗ 'ਚ ਪੁੱਛਦਾ ਏ ਵੀ ਬਾਲਾਕੋਟ ਬਾਰੇ ਉਹ ਤਾਂ ਦੱਸੋ ਜੀ। ਬਾਲਾ ਇਹ ਇਹ ਜਿੱਥੇ ਰਹਿੰਦੇ ਆ ਚੰਨੀ ਸਾਹਿਬ, ਉਹ ਇਹਨਾਂ ਦੇ ਹਲਕੇ 'ਚ ਹੀ ਪਿੰਡ ਘੜੂਆਂ ਪੈਂਦਾ ਏ, ਜਿੱਥੇ ਦੇ ਏਅਰ ਏਅਰ ਚੀਫ ਸੀਗੇ। ਇਹ ਚੰਨੀ ਖਰੜ ਦੇ ਨੇ, ਖਰੜ ਰਹਿੰਦੇ ਆ, ਉਹ ਨਾਲ ਹੀ ਘੜੂਆਂ ਪਿੰਡ ਆ ਤੇ ਇਸ ਵੇਲੇ ਉਹਨਾਂ ਦੀ ਕੋਠੀ ਜਿਹੜੀ ਮੋਹਾਲੀ ਪਾਈ ਹੋਈ ਹੈ। ਚੰਨੀ ਸਾਹਿਬ ਜੇ ਇਲੈਕਸ਼ਨ ਸਟੰਟ ਆਪਣਾ ਆਪਣੀ ਜਿੱਤੇ ਫੇਰ ਨਹੀਂ, ਪ੍ਰਧਾਨ ਮੰਤਰੀ ਜੀ ਉਰੇ ਆਏ, ਹਰ ਚੀਫ ਮਿਨਿਸਟਰ ਜਿੱਥੇ ਵੀ ਜਾਂਦੇ ਆ ਪ੍ਰਧਾਨ ਮੰਤਰੀ ਚੀਫ ਮਿਨਿਸਟਰ ਰਿਸੀਵ ਕਰਦਾ। ਇਹਨੇ ਨਾ ਇਹ ਗਿਆ, ਨਾ ਡੀਜੀਪੀ ਭੇਜਿਆ, ਨਾ ਕੋਈ ਹੋਰ ਭੇਜਿਆ ਚੀਫ ਸੈਕਟਰੀ, ਕਿਉਂਕਿ ਪਤਾ ਸੀ ਕਿਸੇ ਚਾਰ ਬੰਦਿਆਂ ਨੂੰ ਮੂਹਰੇ ਲਾ ਕੇ ਰੋਕ ਕੇ ਪ੍ਰਧਾਨ ਮੰਤਰੀ ਉਦਣ ਇੱਕ ਤਾਂ ਨਿਸ਼ਾਨਾ ਬਣਾਇਆ, ਪਾਕਿਸਤਾਨ ਦੀ ਮਦਦ ਕੀਤੀ, ਕਿਉਂਕਿ ਇਹਨਾਂ ਦੇ ਇਹਨਾਂ ਦੇ ਇਹਨਾਂ ਦੇ ਅੰਦਰ ਤਾਂ ਪਾਕਿਸਤਾਨ ਆ। ਇਹ ਉਹਨਾਂ ਨੂੰ ਨਿਸ਼ਾਨਾ ਬਣਾ ਸਕਦੇ ਸੀ ਇੱਕ ਲਾਂਚਰ ਨਾਲ ਵੀ। ਉਹ ਖੜੇ ਰਹੇ ਅੱਧਾ ਘੰਟਾ ਵੀ ਮੈਂ ਅੱਜ ਜਾ ਕੇ ਆਪਣੇ ਪੰਜਾਬ ਲਈ ਅਨਾਉਂਸਮੈਂਟਾਂ ਕਰਨੀਆਂ, ਗੱਫੇ ਦੇਣੇ ਆ, ਪਰ ਉਹਨਾਂ ਨੂੰ ਉੱਥੋਂ ਇਹਨਾਂ ਨੇ ਮੋੜਿਆ। ਹੈਲੀਕਾਪਟਰ ਨਹੀਂ ਉੱਡ ਸਕੇ, ਉਹ ਗੱਡੀ 'ਚ ਚੱਲ ਪਏ। ਹਜੇ ਕਿ ਪ੍ਰਧਾਨ ਮੰਤਰੀ ਕਦੇ ਇੰਨਾ ਸਫ਼ਰ ਕਰਦਾ ਨਹੀਂਗਾ, ਪਰ ਉਹਨਾਂ ਨੇ ਕਿਹਾ ਨਹੀਂ, ਅੱਜ ਮੈਂ ਫੌਜ ਦੇ ਵਿੱਚ ਜਿਹੜੀ ਆ ਗਿਣਤੀ ਵਧਾਉਣੀ ਆ, ਅੱਜ ਮੈਂ ਪੈਰਾਮਿਲਟਰੀ ਫੋਰਸਿਸ ਪੰਜਾਬ ਦਾ ਹਿੱਸਾ ਵਧਾਉਣਾ, ਅੱਜ ਮੈਂ ਕਰਜ਼ਾ ਮਾਫ ਕਰਨਾ, ਅੱਜ ਕਿਸਾਨ ਦਾ ਕਰਜ਼ਾ ਮਾਫ ਕਰਨਾ, ਅੱਜ ਮੈਂ ਇੰਡਸਟਰੀਅਲ ਹੱਬ ਗੋਬਿੰਦਗੜ੍ਹ ਨੂੰ ਅਨਾਉਂਸ ਕਰਨਾ, ਅੱਜ ਮੈਂ ਲੁਧਿਆਣੇ ਨੂੰ ਦੇਣਾ, ਅੱਜ ਮੈਂ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਸਭ ਤੋਂ ਵੱਡਾ ਮਿਊਜ਼ੀਅਮ ਖੋਲ੍ਹਣਾ ਹੈ। ਮੈਂ ਤਾਂ ਕਾਂਗਰਸ ਸੀਗਾ ਉਦੋਂ, ਸਾਡੇ ਨਾਲ ਇਹ ਗੱਲਾਂ ਕਰਕੇ ਆਇਆ ਪ੍ਰਧਾਨ ਮੰਤਰੀ ਜੀ ਵੀ ਅੱਜ ਮੈਂ ਚੱਲਿਆ ਅਨਾਉਂਸਮੈਂਟ ਕਰਨ। ਪਰ ਬਦਕਿਸਮਤੀ ਇਹ ਚੰਨੀ ਨੇ ਸਾਰਾ ਕੁਝ ਪੰਜਾਬ ਦਾ, ਫਿਰ ਫਿਰ ਜੇ ਜੇ ਇਹ ਸੱਚਾ ਸੀ ਫਿਰ ਭੱਜਿਆ ਕਿਉਂ ਸੀ? ਸਵਾ ਸਾਲ ਇਹ ਅਮਰੀਕਾ ਲੁਕਿਆ ਰਿਹਾ, ਸਵਾ ਸਾਲ ਅਮਰੀਕਾ ਲੁਕਿਆ ਰਿਹਾ। ਇਹ ਜੇ ਸੱਚਾ ਸੀ ਇਹ ਭੱਜਿਆ ਕਿਉਂ? ਪਰ ਇਸ ਕਰਕੇ ਕੋਈ ਗੱਲ ਨਹੀਂ, ਜੀਵਨ ਗੁਪਤਾ ਜੀ ਇੱਕ ਸ਼ੁਰੂਆਤ ਆ, ਮੈਂ ਵੀ ਇਹੀ ਗੱਲ ਕਹਿੰਦਾ ਸੀ। ਪਰ ਤੁਸੀਂ ਇਹ ਦੇਖੋ, ਹਾਰਨ ਤੋਂ ਬਾਅਦ ਹੀ ਉਹਨਾਂ ਦੇ ਮਨ 'ਚ ਪੰਜਾਬ ਪ੍ਰਤੀ ਪਿਆਰ ਦੇਖੋ ਕੀ ਆ। ਇਲੈਕਸ਼ਨ ਹਾਰਨ ਤੋਂ ਬਾਅਦ ਵੀ ਉਹਨਾਂ ਨੇ ਅੱਜ ਸਭ ਤੋਂ ਵੱਡਾ ਮਹਿਕਮਾ ਦੇ ਕੇ ਮੈਨੂੰ ਮੰਤਰੀ ਬਣਾਇਆ ਹੋਇਆ। ਇਹ ਨਹੀਂ, ਸਰਦਾਰ ਪਹਿਲਾਂ ਵੀ ਸੀ, ਹਰਦੀਪ ਪੁਰੀ ਜੀ ਕੈਬਨਿਟ ਮੰਤਰੀ ਸੀ, ਪਰ ਮੈਂ ਪੰਜਾਬ ਚੋਂ ਇਲੈਕਸ਼ਨ ਲੜਿਆ ਸੀ। ਉਹ ਕਹਿੰਦੇ ਪੰਜਾਬ ਤਾਂ ਇੱਕ ਜਿਹੜਾ ਪੰਜਾਬੀ ਆ ਉਹਨੂੰ ਇੱਥੇ ਬਿਠਾਉਣਾ ਹੀ ਬਿਠਾਉਣਾ ਕੈਬਨਿਟ 'ਚ। ਇਹ ਪਿਆਰ ਆ। ਜਿੱਦਣ ਅਸੀਂ ਪੰਜਾਬ 'ਚ ਮਾੜਾ ਮੋਟਾ ਉਹਨਾਂ ਦਾ ਹੱਥ ਫੜ ਲਈ, ਨਾਲੇ ਸਭ ਨੂੰ ਅਜਮਾ ਲਿਆ ਜੀ ਸਾਹਿਬ, ਸਭ ਨੂੰ ਅਜਮਾ ਲਿਆ, ਸਭ ਦੇ ਦੇਖ ਲਏ ਵੀ ਪੰਜਾਬ ਨੂੰ ਇੱਕ ਲੱਖ, ਦੋ ਲੱਖ, ਤਿੰਨ ਲੱਖ, ਚਾਰ ਲੱਖ, ਕਰੋੜਾਂ 'ਚ ਹੀ ਕਰਜ਼ਾ ਵਧਾਇਆ। ਇਸ ਕਰਕੇ ਰੱਬ ਦੇ ਵਾਸਤੇ ਅਸੀਂ ਤਾਂ ਪੰਜਾਬ ਖਾਤਰ ਸੁੱਖ ਭਾਲਦੇ ਆਂ ਵੀ ਬੀਜੇਪੀ ਕਮਲ ਦਾ ਫੁੱਲ ਚੁਣ ਲਓ। ਜਿਹੜੇ ਰਾਜ ਸਾਤੋਂ ਪਿੱਛੇ ਸੀ ਉਹ ਅੱਗੇ ਨਿਕਲ ਗਏ ਕਿਉਂਕਿ ਉੱਥੇ ਬੀਜੇਪੀ ਆਈ, ਮੋਦੀ ਜੀ ਦੀ ਡਬਲ ਇੰਜਨ ਸਰਕਾਰ ਆਈ। ਆ ਜੀਵਨ ਗੁਪਤਾ ਜੀ ਨੂੰ ਕਾਹਦੇ ਲਈ ਫਿਰਦੇ ਆ?